ਗੰਦ ਪਾ ਰੱਖਿਆ, ਚੋਦੇ ਬਣੇ ਨੇ ਦਾਰੂਆਂ ਦੇ। ਆ ਸਰਕਾਰਾਂ ਨੇ ਵੀ ਪੁੱਠਾ ਕੰਮ ਕਰ ਰੱਖਿਆ, ਨਸ਼ੇ ਤੇ ਲਾ ਰੱਖਿਆ ਪੰਜਾਬ।
ਚੱਲ ਚੱਲ ਉੱਠ ਉੱਠ, ਹੋ ਖੜਾ ਹੋ, ਕਰਦੀ ਢੀਕਦੀ ਹੋ ਖੜਾ ਹੋ ਜਾ ਹੋ ਜਾ। ਚੱਲ ਮਹਾਂ ਲੈਂਟਰ ਪਾਵਾਂਗੇ ਆਪਾਂ।
ਛੱਤ ਪਈ ਕੋਠੇ ਤੇ। ਇੰਨੀ ਥੱਲੇ ਕਿਵੇਂ ਆ ਗਈ ਛੱਤ?
ਚੱਲ ਚੱਲ ਉੱਠ ਖੜਾ ਤੂੰ ਵੀ, ਹੋ ਖੜਾ ਹੋ ਹੋ ਖੜਾ ਤੂੰ ਵੀ, ਚੱਲ ਲੈਂਟਰ ਪਾਵਾਂਗੇ ਆਪਾਂ।
ਹੂੰ ਜਾ ਕਿਵੇਂ ਚੜ ਗਿਆ ਉੱਤੇ ਓਏ?
ਵੇ ਆ ਕੀ ਮਲੰਗ ਬਣਾ ਤਾਰਾ ਤੁਸੀਂ ਨੇ, ਦੱਸੀ ਤੂੰ ਮੈਨੂੰ?
ਕੀ ਹੋ ਗਿਆ ਬੀਬੀ?
ਆਹਾ ਆ ਕੀ ਜਲੂਸ ਕੱਢਿਆ ਤੁਸੀਂ ਨੇ ਹੈ? ਆ ਨਾਲ ਦੇਖੀ ਰਾਤ ਆ ਦੇਖ ਵਿੱਚ ਮੁੱਤੀ ਪਏ, ਆ ਦੇਖ ਲੈ, ਆ ਦੇਖ ਹੈ, ਇਸ ਕੰਮ ਤੇ ਰਹਿ ਗਿਆ ਵੇ। ਆ ਕੀ ਕਰਤੂਤ ਕਰੀ ਆ ਵੇ ਤੁਸੀਂ ਹੈ?
ਮੇਰੇ ਤੇ ਤਾਂ ਨਹੀਂ ਮੂਚਦਾ ਹੋਇਆ ਉੱਤੇ।
ਕੀ ਕੀ ਮੂਤ ਤੇ ਦੱਸੀ ਤੂੰ ਹੈ? ਆ ਕੀ ਜਲੂਸ ਕੱਢਿਆ ਹੈ?
ਇਹਨਾਂ ਚਾੜਿਆ ਮੰਜਾ ਉੱਤੇ, ਸਲੀਪਰ ਬੱਸ ਬਣਾਈ ਖੜਾ ਕਿੱਧਰੋਂ।
ਮੇਰੀ ਤਾਂ ਸੁਣ ਲਓ,
ਫਿਰ ਡਬਲ ਡਬਲ ਛੱਤ ਪਾਉਣ ਨੂੰ ਤੈਨੂੰ ਕੀ ਹੋਇਆ ਸੀ? ਉਹ ਇੱਧਰ ਡਾਲ ਲੈਂਦਾ ਬਰੋਬਰ ਮੰਜਾ।
ਇਹ ਤਾਂ ਭੂਤ ਨੇ ਆਲਣਾ ਪਾ ਰੱਖਿਆ, ਉਹ ਧਰ ਕੇ ਗਈ ਆ, ਮੈਂ ਨਹੀਂ ਕੁਛ ਕਰਿਆ।
ਤੂੰ ਤਾਂ ਮੇਰਾ ਜਲੂਸ ਕੱਢਤਾ, ਮੇਰਾ ਜਲੂਸ ਨਹੀਂ ਕੱਢਤਾ ਦੋਵਾਂ ਨੇ।
ਮੈਨੂੰ ਵੀ ਇਹਨਾਂ ਨੇ ਉਹ ਕਰਿਆ ਬੀਬੀ, ਕੁਛ ਕਰਤਾ ਰਾਤ।
ਵੇ ਮੈਂ ਕਹਿੰਦਾ ਤੁਸੀਂ ਦੋਏ ਨਿਕਲ ਜਾਓ ਘਰੋਂ, ਜਾਂ ਭੱਜੋ।
ਮੈਂ ਤਾਂ ਇਹਨਾਂ ਨੂੰ ਸਮਝਾਉਣ ਗਿਆ ਸੀਗਾ।
ਮੈਂ ਮੂਤਿਆ ਨਹੀਂ, ਮੇਰੇ ਤੇ ਦੂਸ਼ਣ ਲਾਉਣੇ, ਇਹ ਇਹ ਗਿੱਲਾ ਹੁੰਦਾ ਫਿਰ।
ਆ ਤੇਰੇ ਆ ਤੇਰੇ ਬਾਪ ਨੇ ਆ ਕੀ ਆ ਕੀ ਕਰਿਆ, ਆ ਕੀ ਕਰਿਆ ਦੱਸੀ, ਆ ਕੀ ਹੈ? ਹੈਂ
ਮੂੰਹ ਤੇ ਰੱਖਿਆ ਵਿੱਚ। ਤੂੰ ਇੱਧਰ ਸਾਰਾ ਉੱਠ ਕੇ ਬਾਥਰੂਮ 'ਚ ਨਹੀਂ ਜਾਇਆ ਗਿਆ ਤੇ ਤੋਂ।
ਤੁਹਾਡਾ ਤੁਹਾਡਾ ਇਲਾਜ ਕੀ ਬਣਨਾ ਚਾਹੀਦਾ? ਤੁਸੀਂ ਮੈਨੂੰ ਐਂ ਤਾਂ ਦੱਸ ਦਿਓ ਦੋਏ, ਤੁਸੀਂ ਤਾਂ ਮੈਂ ਵੀ ਪਾਗਲ ਕਰਤੀ ਦੋਵਾਂ ਨੇ।
ਬਾਦ ਘਾਟ ਚ ਨਿਕਲ ਗਿਆ, ਮੈਂ ਕੀ ਕਰਾਂ?
ਭੂਤ ਬੀਬੀ ਸੱਚੀ ਸੀਗੀ ਉੱਧਰ, ਮੈਂ ਵੀ ਗਿਆ ਸੀਗਾ ਦੇਖਣ ਰਾਤ।
ਆਲਣਾ ਪਾਇਆ ਹੋਇਆ।
ਆਨਲਾਈਨ ਕਰਕੇ ਕਬੂਤਰ ਬੈਠੇ ਤੇ ਹੈਂ, ਚੁੱਪ ਕਰਕੇ ਚੱਲ ਬੇ, ਨਾ ਬਣੂ ਮੈਂ ਮੈਂ ਨਹੀਂ ਕਰੀਆਂ, ਚੱਲ ਚਲੋ ਚੱਲ ਮੈਂ ਤੂੰ ਵੀ ਉੱਤਰ ਨਹੀਂ ਡਾਂਗ ਫਿਰ ਵਾਂ ਦੇਖ ਲੈ ਤੇਰੇ ਤੇ।
ਆਲ ਨੂੰ ਸਾਰਾ ਕੰਨਾ ਕੰਨਾ ਕੋਤਰੀ ਆਲਣੇ ਨੂੰ ਉਹ
ਹੋ ਹੋ ਉੱਤਰ ਥੱਲੇ ਉੱਤਰ, ਕਿਵੇਂ ਜਲੂਸ ਕੱਢਿਆ ਕੰਜਰਾ, ਲਾਵਾ ਮੰਜਾ ਮੰਜਾ ਲਾ ਦੇ ਥੱਲੇ।
ਇਹਨੇ ਤਾੜਿਆ ਤੋਂ ਲਹਾ
ਹੁਣ ਦੱਸ ਨੂੰ ਪਤਾ ਇਤੋਂ ਦਾ ਨਾਲੇ ਇਤੋਂ ਦਾ ਆਹ ਸਰੀਕੇ ਦਾ ਬਥੇਰੇ ਨੇ ਤੁਹਾਨੂੰ।
ਚੱਕ ਓਏ ਤਾਰੋ ਮੰਜਾ, ਮੁਸਕ ਮਾਰ ਲਾ ਕੇ ਧੋ ਦੀ ਹੁਣ ਇਹਨੂੰ ਬੀਬੀ।
ਕੋਈ ਨਹੀਂ ਧੋਊਂਗੀ ਤੁਹਾਡੇ ਬਾਪ ਤੋਂ ਆ।
ਤੈਨੂੰ ਦੱਸ ਕੀ ਹੋਇਆ ਸਲੀਪਰ ਬੱਸ ਬਣਾਉਣ ਨੂੰ?
ਕੋਈ ਨਾ ਓਏ।
ਉਹ ਤੁਸੀਂ ਬੈਠੋ ਨਾ, ਤੁਸੀਂ ਟਾਈਮ ਨਾ ਖਰਾਬ ਕਰੋ, ਤੁਸੀਂ ਡੰਗਰ ਸਾਂਭ ਲਓ ਜਾ ਕੇ, ਜਾ ਭੱਗ ਜਾਓ ਭੱਜੋ।
ਕੋਈ ਨਾ ਕੋਈ ਇਹਨੂੰ ਕਹੇ ਬੀਬੀ ਬਿੱਲੜਾ ਇਹ।
ਤੂੰ ਕੀ ਕਰੇਗਾ?
ਮੈਂ ਉਹ ਪੀ ਕੇ ਆਉਣਾ ਗਾ ਲੱਛੀ।
ਤੇਰਾ ਤਾਂ ਸੋਭ ਪਾਏ ਮੈਨੂੰ ਦੀਂਦਾ ਨਹੀਂ ਹੈਗਾ।
ਇਹਨੇ ਜ਼ਿਆਦੇ ਉਹ ਕਰਤੀ ਰਾਤ।
ਚੱਲ ਮੈਂ ਉੱਠ ਖੜਾ ਹੋ ਤੂੰ, ਜਾ ਸਾਂਭ ਜਾ ਕੇ ਡੰਗਰ, ਖੜਾ ਹੋ ਜਾ, ਖੜਾ ਹੋ ਜਾ, ਉੱਠ ਖੜਾ, ਟਾਈਮ
ਇਹ ਤੋਂ ਬੜਾ ਡੰਗਰ
ਓਏ
ਜਾਂ ਲਾ।
ਬੰਨਿਆ ਹੀ ਓਏ।
ਉਹਨੂੰ ਮੇਰੇ ਨਾਲ ਕਹਿੰਦੀ ਕਰਾ ਜਾਂਦਾ ਡੰਗਰਾਂ ਦਾ।
ਕੋਈ ਨਾ ਹੋ ਗਿਆ ਉਧਰ, ਜਾ ਭੱਜ ਜਾ, ਤੁਰ ਨਿਕਲ।
ਉਹ ਹੋਰ ਪਾਲੀ ਦਾ ਦੋਏ ਭਾਈ ਬਹੁਤ ਜਲੂਸ ਕੱਢਦੇ ਨੇ ਯਾਰ ਦਾਰੂ ਪੀ ਕੇ।
ਕੱਢਣਗੇ, ਤੂੰ ਵੀ ਨਾਲ ਹੀ ਰਲ ਗਿਆ ਉਹਦੇ।
ਓਏ ਮੈਂ ਤਾਂ ਉਹਨੂੰ ਤੁਰਲੀ ਨੂੰ ਲੈ ਕੇ ਗਿਆ ਸੀ ਦਵਾਈ ਦਵਾਉਣ, ਮੈਂ ਤੈਨੂੰ ਦਵਾਈ ਦਵਾ ਲਿਆ, ਮੈਨੂੰ ਕਹਿੰਦਾ ਆਹ ਦਵਾਈ ਲਿਆ ਦੇ ਮੈਨੂੰ, ਨਾਲ ਮੈਨੂੰ ਲੈ ਗਏ।
ਦਵਾਈ ਦਵਾਈ ਲਿਆ ਦੇ, ਤੈਨੂੰ ਐ ਨਹੀਂ ਪਤਾ ਵੀ ਉੱਥੇ ਬਾਬਿਆਂ ਦੀ ਸਮਾਧ ਆ, ਉਹਨਾਂ ਦੇ ਨਾਲ ਹੀ ਰਲ ਗਿਆ ਤੂੰ ਵੀ।
ਓਏ ਮੈਂ ਤਾਂ ਪਹਿਲੀ ਵਾਰੀ ਗਿਆ ਸੀ ਉਹਨਾਂ ਦੇ ਖੇਤ।
ਪਹਿਲੀ ਵਾਰ ਗਿਆ ਤੀ ਤੂੰ।
ਹੋਰ ਆ ਬਾਹਲਾ ਜਲੂਸ ਕੱਢਦੇ ਨੇ ਬਾਬੇ।
ਕੱਢਦੇ ਨੇ ਜਲੂਸ।
ਬਹੁਤ ਔਖਾ ਲੈ ਗਿਆ nippi ਨੂੰ ਤਾਂ ਮੈਂ।
nippi ਨੂੰ ਲੈ ਕੇ ਆਇਆ, ਉਹਨੂੰ ਉੱਥੇ ਹੀ ਲਟਿਆ ਤਾਂ ਉੱਥੇ ਹੀ ਲਟਿਆ ਰਿਹਾ ਉਹ। ਉਹਨੂੰ ਤਾਂ ਦੱਸ ਦੇ।
ਓਏ ਮੈਂ ਤਾਂ ਉਹਨੂੰ ਮਸਾਂ ਲੈ ਕੇ ਆਇਆ nippi ਨੂੰ, ਇੱਥੇ ਮੈਨੂੰ ਕਹਿੰਦਾ ਭੂਤ ਮਾਰਨੀ, ਨਾਲ ਭੂਤ ਮਾਰਨ ਲੈ ਕੇ ਲੈ ਮੈਨੂੰ।
ਦਿਮਾਗ 'ਚ ਫਰਕ ਆ ਤੁਹਾਡੇ ਤਾਂ। ਤੈਨੂੰ ਐਵੇਂ ਪਤਾ ਵੀ ਅੱਜ ਦੇ ਜ਼ਮਾਨੇ 'ਚ ਭੂਤ ਕਿੱਥੇ ਹੁੰਦੇ ਨੇ?
ਓਏ ਹੁਣ ਪੀਤੀ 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 ਹੁਣ ਨਾਲ ਵਗ ਗਿਆ, ਤੈਨੂੰ ਪਤਾ ਹੈ।
ਤੁਹਾਨੂੰ ਕਿਹਨੇ ਅਕਲ ਦੇਤੀ? ਪੀਤੀ ਹੋਈ ਤੀ। ਉਹ ਤਾਂ ਹੈਗਾ ਕਾਮਲਾ, ਤੁਸੀਂ ਵੀ ਨਾਲ ਰਲ ਗਏ।
ਹੁਣ ਪੀ ਕੇ ਬਣ ਜਾਂਦੇ ਕਮਲੇ, ਕੀ ਪਤਾ ਲੱਗਦਾ ਹੈ।
ਰਲ ਜਾਂਦੇ ਹੋ ਕਾਮਲੇ ਤੁਸੀਂ।
ਹੋਰ ਘੁੰਮਣ ਚੱਲੇਗਾ?
ਹੋਰ ਕੀ ਕਰੋਗੇ? ਕਿੱਥੇ?
ਆ ਬਠਿੰਡੇ ਚੱਲਾਂਗੇ, ਸੀ ਸਵੀਮਿੰਗ ਪੂਲ ਖੁੱਲਿਆ ਉੱਥੇ।
ਉਹ ਪੈਸੇ ਨਹੀਂ ਹੈਗੇ ਮੇਰੇ ਲਵੇ।
ਕਰ ਲਾ ਜੁਗਾੜ ਕਿਤੋਂ, ਸਾਰਾ ਕੁਝ ਖਾਣ ਪੀਣ ਨੂੰ ਪੰਜ ਹਜ਼ਾਰ ਦੇ ਵਿੱਚ ਫ੍ਰੀ ਆ ਉੱਥੇ, ਹੋਰ ਨਾਲੇ ਨਹਾਉਣ ਨੂੰ ਆ।
ਲੈ ਓਏ, ਚੱਲ ਕੋਈ ਨਾ, ਕਰਦੇ ਆ ਹੀਲਾ ਫਿਰ।
ਫਿਰ ਮੈਨੂੰ ਫੋਨ ਕਰਦੀ ਸੀ ਤਾਂ ਜਾਵਾਂਗੇ ਇੱਕ ਅੱਧੇ ਦਿਨ ਚ।
ਕੋਈ ਨਾ, ਕਰਦਾ ਮੈਂ ਤੈਨੂੰ ਫੋਨ ਕਰਦਾ, ਮੈਂ ਲਾਉਣਾ ਸਕੀਮ ਕੋਈ ਪੈਸਿਆਂ ਵਾਲੀ।
ਚੱਲ ਠੀਕ ਆ ਫਿਰ, ਦੱਸ ਦੀ ਫਿਰ ਮੈਨੂੰ।
ਕੋਈ ਨਾ ਕੋਈ ਨਾ, ਤੂੰ ਜਾ। ਲੈ ਪੰਜ ਹਜ਼ਾਰ ਦੀ ਕਿੱਡੀ ਗੱਲ ਆ, ਲਾਉਂਦੇ nippi ਨੂੰ ਫੋਨ, ਲਵਾਂਗੇ, ਲਾਉਂਦੇ ਫੁੱਦੂ।
ਹੈਲੋ, ਕੀ ਹਾਲ ਆ? ਤੂੰ ਤਾਂ ਬਈ ਮੈਨੂੰ ਫੋਨ ਇੰਨੇ ਦਿਨਾਂ ਬਾਅਦ ਕਰਦੀ ਆ, ਕੋਈ ਵੀ ਸੱਚਾ ਪਿਆਰ ਨਹੀਂ ਹੈਗਾ ਆਪਣਾ।
ਇਹ ਕਹਿੰਦਾ ਤੁਸੀਂ ਨਹੀਂ ਕਰਦੇ ਫੋਨ ਤਾਂ ਤੁਸੀਂ ਨਹੀਂ ਕਰਦੇ ਫੋਨ ਤਾਂ ਮੈਂ ਕਰਿਆ ਤੁਹਾਨੂੰ।
ਤੂੰ ਤਾਂ ਟਾਈਮ ਪਾਸ ਕਰਦੀ ਆ।
ਮੈਂ ਗਈ ਹੋਈ ਤੀ ਯਾਰ।
ਨਾ ਤੈਨੇ ਮੈਨੂੰ ਹਜੇ ਤੱਕ ਫੋਟੋ ਭੇਜੀ ਹੈਗੀ।
ਫੋਟੋ ਕਿੱਥੇ ਭੇਜਦਾ, ਮੇਰੇ ਲਈ ਤਾਂ ਛੋਟਾ ਫੋਨ ਆ।
WhatsApp ਤੋਂ ਕਿਸੇ ਦੇ ਤੋਂ ਭੇਜ ਦੇ, ਹੁਣ ਮੈਂ ਤੈਨੂੰ ਦੇਖੂੰਗਾ ਹੀ।
ਚੱਲ ਭੇਜ ਤਾਂ ਦਊਂਗੀ ਮੈਂ ਫੋਟੋ, ਇੱਕ ਕੰਮ ਤੀ ਇੱਕ
ਅੱਜ ਕਿਵੇਂ ਫੋਨ ਕਰ ਲਿਆ ਤੈਨੇ? ਮੈਂ ਤਾਂ ਇੰਨਾ ਯਾਦ ਕਰਦਾ ਤੈਨੂੰ ਬਈ, ਮੇਰਾ ਤਾਂ ਰੋਜ਼ ਜੀਅ ਕਰਦਾ ਵੀ ਮਿਲਣ ਜਾਵਾਂ, ਪਰ ਤੂੰ ਹੁਣ ਹਾਂ ਹੀ ਨਹੀਂ ਕਰਦੀ।
ਇੱਕ ਕੰਮ ਤੀ ਤੁਹਾਡੇ ਤੇ।
ਕੀ ਕੰਮ ਤੀ?
ਪੰਜ ਹਜ਼ਾਰ ਰੁਪਇਆ ਚਾਹੀਦਾ ਸੀ ਮੈਨੂੰ।
ਪੈਸੇ ਤਾਂ ਵੀ ਮੈਂ ਦੇ ਦੂੰ, ਫਿਰ ਮੇਰੀ ਗੱਲ ਆ ਇੱਕ ਸ਼ਰਤ ਆ ਵੀ ਪਹਿਲਾਂ ਵੀ ਤੈਨੂੰ ਉਹ ਕਰਨਾ ਪਊਗਾ, ਜਾਂ ਤਾਂ ਮੈਨੂੰ ਆਪਦਾ ਮੂੰਹ ਦਿਖਾ ਕੇ ਜਾ ਆ ਕੇ, ਜਾਂ ਫਿਰ WhatsApp 'ਤੇ ਫੋਟੋ ਭੇਜ। ਪਹਿਲਾਂ ਪੈਸੇ ਫੇਰ ਹੀ ਦਊਂ ਮੈਂ, ਪਹਿਲਾਂ ਬਈ ਆ ਦੱਸ ਕਿੱਥੇ ਆਏਂਗੀ,
ਦੇਖ ਲਿਓ। ਚੱਲ ਫਿਰ ਮੈਂ ਸੰਗਰੂਰ ਆ ਜਾਊਂਗੀ ਕੱਲ੍ਹ ਨੂੰ, ਸੰਗਰੂਰ ਬੱਸ ਸਟੈਂਡ 'ਚ ਆ ਜਾਊਂ ਜੀ।
ਕਿਹੜੇ ਅੱਡੇ 'ਚ ਆਏਂਗੀ? ਪੱਕਾ ਆਵੇਂਗੀ ਫਿਰ? ਫਿਰ ਮੈਂ ਦੇ ਦੂੰ ਪੰਜ ਹਜ਼ਾਰ ਰੁਪਈਏ, ਫਿਰ ਮੈਂ ਆਪੇ ਦੇ ਦੂੰ।
ਮਿਲ ਤਾਂ ਲਊਂ ਜੀ ਮੈਂ, ਪਰ ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਐਮਰਜੈਂਸੀ ਲੋੜ ਆ।
ਚੱਲ ਉੱਥੇ ਉੱਥੇ ਆ ਜਾਈਂ। ਕਿੰਨੇ ਵਜੇ ਆਵਾਂ ਬਈ?
ਫੋਨ ਕਰ ਲਿਓ ਤੁਸੀਂ,
ਪੱਕਾ ਆਊਂਗਾ ਮੈਂ, ਪੱਕਾ ਆ ਜਾਈਂ ਫਿਰ, ਹੁਣ ਲਾਰਾ ਨਾ ਲਾਈਂ।
ਲਿਆਇਓ।
ਪੈਸਿਆਂ ਦਾ ਕੋਈ ਚੱਕਰ ਨਹੀਂ, ਰੁਪਈਏ ਚਾਹੇ ਪੰਜ ਦੀ ਜਗ੍ਹਾ ਦਸ ਲੈ ਲਈ, ਪਰ ਪਹਿਲਾਂ ਆ ਤੂੰ, ਠੀਕ ਆ?
ਪੁੱਛ ਲਾ ਚਲੋ।
ਮੈਂ ਮੈਂ ਇੰਨੇ ਕਿਸੇ ਦਾ ਮੋਟਰਸਾਈਕਲ ਪੁੱਛਦਾ ਸੀਗਾ, ਮੋਟਰਸਾਈਕਲ ਲੈ ਖਾਜਾ ਖਾਜਾ ਬਾਹਰੇ। ਕੀ ਤੀਗਾ ਓਏ ਇਹ? ਕੀ ਤੀ ਓਏ? ਹਵਾ ਨੇ ਬੋ ਆਹ ਵੀ ਕੌਣ ਤੀਗਾ? ਤੁਰਲੀ ਤੀਗਾ। ਚਲ ਮੈਂ ਫੇਰ ਕਰਦਾ ਗੱਲ, ਚੰਗਾ? ਕਿਤੇ ਤੁਰਲੀ ਘਰੇ ਦੱਸ ਦੇ ਜਾ ਕੇ ਗੱਲ, ਚੰਗਾ। ਇਹਨੂੰ ਕੀ ਹੋ ਗਿਆ ਤੀਗਾ? ਐਂ ਗਿਆ ਡਰ ਕੇ, ਕੀ ਸਿੱਟ ਕੇ ਗਿਆ ਉਰੇ? ਦੇਖਾਂ ਕਿਤੇ ਗਾਲਾਂ ਪਵਾ ਦੇ ਮੇਰੇ।
ਬੀਬੀ ਹਾਏ ਬੀਬੀ,
ਵੇ ਕੀ ਹੋ ਗਿਆ ਵੇ, ਕੀ ਹੋ ਗਿਆ?
ਮੈਂ ਤਾਂ ਬਾਗਲ ਚ ਗਿਆ ਸੀਗਾ, ਮੈਂ ਨਾਲ ਬੇਲ ਆਇਆ, ਨਾਲੇ ਡੰਗਰਾਂ ਨੂੰ ਪਾਣੀ ਪਿਆ ਤੂੰ ਤਾਂ ਫੇਰ ਬੋਲਦਾ ਤੇ ਕੁਛ, ਨਾਲੇ ਐ ਭਾਂਡੇ ਭੱਜ ਰਹੇ ਤੇ ਆਪਦੇ ਆਪੇ।
ਹਾਂ ਵੇ ਤੈਨੂੰ ਹੀ ਭੁਲੇਖਾ ਲੱਗਦਾ, ਤੂੰ ਦਮ ਰੱਖਿਆ ਕਰ। ਮੇਰੀ ਗੱਲ ਸੁਣ, ਤੇਰੇ ਵਰਗੇ ਮੁੰਡੇ ਕਿਤੇ ਡਰਦੇ ਹੁੰਦੇ ਨੇ ਅੱਜ ਕੱਲ? ਹੈ ਤੈਨੂੰ ਪਤਾ ਵੀ ਜ਼ਮਾਨਾ ਕਿਹੋ ਜਿਹਾ, ਅੱਜ ਕੱਲ੍ਹ ਦੇ ਮੁੰਡੇ ਨੀ ਡਰਦੇ ਹੁੰਦੇ।
ਲੈ ਭਲੇ ਤੂੰ ਭੁਲੇਖੇ ਦੀ ਗੱਲ ਕਰਦੀ ਆ, ਮੇਰਾ ਮੂੰਹ ਤੇ ਨਿਕਲਣਾ ਨਾ ਹੋਊਗਾ ਉੱਥੇ ਵਿੱਚ।
ਤੂੰ ਤਾਂ ਉਹੀ ਵਾਧੂ ਮੂਤਰਾ ਫਿਰੀ ਜਾਂਦਾ, ਕਰੇਗਾ ਕਮਾਈਆਂ ਤੂੰ।
ਮੈਂ ਨੀ ਮੈਂ ਨੀ ਅੱਜ ਤੋਂ ਜਾਂਦਾ ਬਾਗਲ ਚ ਬਈ, ਮੈਂ ਨੀ ਜਾਂਦਾ ਡੰਗਰਾਂ ਵਾਲੇ, ਆਪਦਾ ਕਰੋ ਨਾ ਕਰੋ।
ਮੈਨੂੰ ਤਾਂ ਐਂ ਲੱਗਦਾ ਤੂੰ ਕੰਮ ਦੇ ਬਹਾਨੇ ਕਰਦਾ।
ਤੈਨੂੰ ਲੱਗਦਾ ਕੰਮ ਦੇ ਬਹਾਨੇ, ਉੱਥੇ ਦੇਖਦੀ ਤੂੰ,
ਮੈਂ ਜਾਂਦੀ ਨਹੀਂ ਹੁਣ ਬਾਗੇ ਚ ਨਹੀਂ ਜਾਂਦੀ ਮੈਂ ਤੇਰੇ ਬਾਅਦ।
ਤੇਰੇ ਬਾਰੇ ਆਉਂਦੀ ਨੀ ਹੋਣੀ ਉੱਥੇ ਭੂਤ।
ਫਿਰ ਤੂੰ ਅੰਮ੍ਰਿਤ ਛਕ ਲੈ, ਗੱਲ ਮੁਕਾ ਸਾਰੀਆਂ ਗੱਲਾਂ, ਭੂਤ ਲਵੇ ਲੱਗ ਕੇ ਦਿਖਾ ਦੇ ਸਾਲੀ।
ਅਜੇ ਅੰਮ੍ਰਿਤ ਛਕ ਕੇ ਮੈਂ ਖਾਣਾ ਪੀਣਾ ਕਿੱਥੇ ਜਾਊ? ਮੈਂ ਨੀ ਗਏ, ਮੈਂ ਤਾਂ ਮੈਂ ਨੀ ਉੱਧਰ ਜਾਂਦਾ ਅਜੇ।
ਮੈਂ ਕਹਿੰਦਾ ਤੂੰ ਚੋਜ ਜ਼ਿਆਦੇ ਕਰਦਾ।
ਆ ਆ ਗਿਆ nippi, ਉੱਥੇ ਆਪਣੇ ਭੂਤ ਆ, ਭਾਂਡੇ ਭੱਜ ਰਹੇ ਤੇ ਐ
ਵੇ ਤੂੰ
ਓਏ ਤੈਨੂੰ ਤਾਂ ਉਹੀ ਦਿਖ ਜਾਂਦੇ ਨੇ। ਇੱਕ ਮੇਰੇ ਐਂ ਕਰ ਬੀਬੀ, ਇੱਕ ਤਾਂ ਪੈਂਟ ਕੱਢ ਦੇ ਨਵੀਂ ਹੈਂ, ਇੱਕ ਮੈਨੂੰ ਪਾਣੀ ਤੌਲੀਆ ਲਿਆ ਦੇ, ਪਾਣੀ ਪਾ ਦੋ।
ਤੂੰ ਕਿੱਥੋਂ ਆਇਆ? ਮੈਂ ਅੱਜ ਕੁਛ ਨਵਾਂ ਨੀ ਚੰਦ ਚੜਦਾ।
ਨਹਾਊਂਗਾ ਮੈਂ, ਮੈਂ ਜਾਣਾ ਕੰਮ ਜਾਣਾ ਮੈਨੇ ਕਿਤੇ,
ਤਾਂਿਓ ਭੂਤ ਤਾਂਿਓ ਭੂਤ ਆਉਂਦੇ ਨੇ ਨਹਾਉਣ ਦੀਆਂ ਗੱਲਾਂ ਕਰਦਾ।
ਮੈਨੇ ਕੰਮ ਜਾਣਾ ਓਏ। ਤੌਲੀਆ ਦੇ ਬੀਬੀ, ਨਾਲੇ ਮੈਨੂੰ ਪੈਂਟ ਦੇ ਕੱਢ ਕੇ।
ਤੌਲੀਆ ਤੇ ਮਿਲ ਜੂ, ਤੂੰ ਮੈਨੂੰ ਸਮਝ ਤੋਂ ਬਾਹਰ ਤੁਹਾਡੇ ਗੱਲਾਂ ਦੋਵਾਂ ਦੀ ਲੱਗ ਰਹੀਆਂ ਨੇ। ਤੈਂ ਜਾਣਾ ਕਿੱਥੇ ਤੂੰ ਮੈਨੂੰ ਐ ਤਾਂ ਦੱਸ ਦੇ।
ਮੈਨੂੰ ਔਰੈਂਟ ਕੰਮ ਹੋ ਗਿਆ ਬੀਬੀ, ਜਾਣਾ ਮੈਨੇ।
ਐਡੇ ਪਾਵਰ ਰੈਂਟ ਵਾਲੇ ਤਾਂ ਹੈ ਹੀ ਨਹੀਂ ਗਏ।
ਫਿਰ ਦੇ ਦੇ ਤੌਲੀਆ, ਨਾਲੇ ਪੈਂਟ ਲਿਆ ਕੇ ਦੇ।
ਬਿੱਲ ਨਹੀਂ ਭਰ ਕੇ ਆਉਣਾ? ਦੇਖ ਛੇ ਹਜ਼ਾਰ ਰੁਪਇਆ ਪਿਆ ਬਿੱਲ ਦਾ।
ਬਿੱਲ ਭਰਨਾ ਪੰਜ ਹਜ਼ਾਰ ਭਰ ਦਾਂਗੇ,
ਹੋਰ ਕਿਉਂ ਪੰਜ ਨੂੰ ਕਹਾ ਕੋਈ ਉਹ ਕਰੇਗਾ, ਹਜ਼ਾਰ ਕਿੱਧਰ ਜਾਊਗਾ?
ਪੰਜ ਦੇ ਦੇ, ਪੰਜ ਭਰ ਦਾਂਗੇ।
ਕੋਈ ਉਂਝੋ ਨਾ ਸਵਾੜ ਆ ਦੀ, ਤੂੰ ਪੂਰਾ ਬਿੱਲ ਸੀਦਾ ਸੀ ਭਰ ਦੀ ਉੱਥੇ।
ਪੂਰਾ ਸੀ ਹੈ ਜੇ ਇੱਕ ਰੁਪਿਆ ਵੀ ਘੱਟ ਗਿਆ ਤੇ ਉਹ ਐ ਦੇਖੀ ਵੀ ਤੇਰੇ ਨਾਲ ਬਣਦੀ ਕੀ ਹੈ।
ਚੱਲ ਹਜ਼ਾਰ ਦਾ ਉਹ ਕਰ ਲਾਂਗੇ, ਤੇਲ ਪਵਾ ਲਾਂਗੇ, ਨਾਲ ਖਾ ਪੀ ਲਵਾਂਗੇ।
ਕੀ ਕਹਿਣਾ ਓਏ?
ਆ ਕੀ ਬੋਲਦਾ ਵੇ?
ਮੈਂ ਕਿਹਾ ਤੇਲ ਪਵਾਉਣ ਨੂੰ ਤਾਂ ਦੇ ਦੋ ਪੈਸੇ।
ਤੇਲ ਪਵਾਉਣ ਨੂੰ ਕੀ ਹੁੰਦਾ, ਸਾਈਕਲ ਤੇ ਵਗ ਜੀ, ਇੱਥੇ ਤਾਂ ਭਰ ਕੇ ਆਉਣਾਗਾ।
ਚੱਲ ਮੈਂ ਕਿਹਾ ਮੇਰੇ ਕਿਸੇ ਆੜੀ ਦਾ ਮੋਟਰਸਾਈਕਲ ਦੇ ਦੂੰ।
ਆ ਉਹਨੇ ਕਿਸੇ ਨਾਲ ਬੈਠ ਕੇ ਵਗ ਜੀ।
ਉਹ ਸਾਈਕਲ ਚੱਕ ਉਹਦੇ ਪਿਆ।
ਸਾਈਕਲ ਸੂਕਲ ਤੇ ਨਹੀਂ ਬਈ ਮੈਂ ਜਾਂਦਾ, ਗਰਮੀ ਪਤਾ ਕਿੰਨੀ ਆ ਗਈ।
ਉਹ ਰਸੀਦ ਦੇਣਗੇ, ਰਸੀਦ ਲਿਆਈ।
ਤੈਨੂੰ ਤਾਂ ਬਿੱਲ ਭਰਦੇ ਨੂੰ ਗਰਮੀ ਲੱਗਦੀ ਹੈ, ਅੱਗੇ ਬੁੜੇ ਇਹੋ ਜਿਹੀ ਗਰਮੀ 'ਚ ਹਾੜੀਆਂ ਵੱਢਦੇ ਹੁੰਦੇ ਤੇ।
ਰਸੀਦ ਨਹੀਂ ਹੁਣ ਮਿਲਦੀ, ਹੁਣ ਕੱਟ ਲੱਗਦੇ ਨੇ ਬਈ, ਲਾਈਟ ਤਾਂ ਆਉਂਦੀ ਨਹੀਂ ਹੈਗੀ।
ਲੈ ਲੈ ਪੁੱਤ ਲੈ ਲੈ।
ਆ ਬਿੱਲ ਜੇ ਲਾਈਟ ਆਉਂਦੀ ਤਾਂ ਆਇਆ।
ਉਹ ਮੈਂ ਪੈਨ ਨਾਲ ਨਾਲ ਲਿਖਾ ਲਿਆ ਉੱਤੇ, ਹੁਣ ਕੱਟ ਨਹੀਂ ਲੱਗਦੇ ਕਣਕਾਂ ਕਰਕੇ।
ਚੱਲ ਇੱਥੇ ਲਿਖਾ ਲਈ ਫਿਰ।
ਉਹਤੇ ਪੈਨ ਨਾਲ ਲਿਖਾ ਲਿਆਉਂਗਾ ਮੈਂ ਵੀ ਭਰਤਾ।
ਚੰਗਾ।
ਉੱਥੇ ਜਨਰੇਟਰ ਚਲਾਉਂਦੇ ਨੇ, ਮੈਨੂੰ ਚਾਰ ਨਾ ਤੂੰ ਜਾਦੇ।
ਨਹੀਂ ਬੀਬੀ, ਉਹ ਕਰਦੇ ਨੇ, ਕੱਟ ਨਹੀਂ ਲੱਗਦਾ ਹੁਣ, ਕਣਕਾਂ ਉਹ ਕਰਦੇ ਨੇ।
ਆਹੋ ਕੱਟ ਲਾਦਾ, ਮੁਲਾਜ਼ਮ ਖੇਤਾਂ 'ਚ ਫਿਰਦੇ ਹੋਣੇ।
ਹੋਰ ਹੁਣ ਮੈਂ
ਓਏ ਇੱਧਰ
ਤੂੰ ਤਾਂ ਮੈਨੂੰ
ਮੈਂ ਨਹਾ ਕੇ ਜਾਨਾ ਚੰਗਾ।
ਦੋਏ ਪਾਗਲ ਕਰਨੇ ਹੋ ਮੈਨੂੰ ਲੱਗਦਾ ਤੁਸੀਂ ਤਾਂ ਦੋਏ ਮੈਨੂੰ।
ਮੇਰਾ ਹੱਲ ਕਰ ਬੀਬੀ, ਮੈਂ ਨਹੀਂ ਉੱਧਰ ਜਾਂਦਾ।
ਤੇਰਾ ਤਾਂ ਹੱਲ ਜੁੱਤੀਆਂ ਨੇ, ਹੋਰ ਤੇਰਾ ਹੱਲ ਕੋਈ ਨਹੀਂ ਹੈਗਾ।
ਕੋਮਲ ਕਹਾ ਕਣਕੇ ਦੇ ਦੇ।
ਕਣਕ ਨਹੀਂ ਜੀ, ਤੂੜੀ ਜਿੰਨੀ ਮਰਜ਼ੀ ਲੈ ਜਾਓ।
ਅੱਛਾ।
ਹਾਂ ਜੀ, ਕਣਕ ਐਤਕੀ ਹੈ ਨਹੀਂ ਇੰਨੀ।
ਚੱਲ ਫਿਰ ਮੈਂ ਦੇਖੂੰਗਾ।
ਹਾਂ ਕੋਈ ਨਹੀਂ, ਮੈਨੂੰ ਫੋਨ ਕਰਕੇ ਆ ਜਿਓ। ਹਾਂ ਜੀ।
ਕੋਮਲ, ਪੈਸਿਆਂ ਦਾ ਹੀਲਾ ਤਾਂ ਹੋ ਗਿਆ ਯਾਰ, ਪਰ ਇੱਕ ਕੰਮ ਅੜ ਗਿਆ।
ਹਾਂ। ਕੀ ਹੋ ਗਿਆ?
ਤੂੰ ਗਾਹਾਂ ਤਾਂ ਨਹੀਂ ਗੱਲ ਕਰਦਾ ਕਿਸੇ ਕੋਲੇ?
ਨਾ ਨਾ, ਦੱਸ।
ਮੈਂ ਕਿਸੇ ਬੰਦੇ ਨਾਲ ਕਰਦਾ ਕੁੜੀ ਬਣ ਕੇ ਗੱਲ, ਉਹ ਤੋਂ ਮੈਂ ਮੰਗੇ ਨੇ ਪੈਸੇ, ਹੁਣ ਉਹ ਕਹਿੰਦਾ ਸਾਹਮਣੇ ਆ।
ਅੱਛਾ। ਠੀਕ ਹੈ। ਠੀਕ ਹੈ, ਬੁਲਾਇਆ ਕਿੱਥੇ ਤੈਂ ਪੈਸੇ ਫੜਨ ਨੂੰ?
ਮੈਂ ਉਹਨੂੰ ਸੰਗਰੂਰ ਬੁਲਾਇਆ ਯਾਰ ਅੱਡੇ 'ਚ।
ਬੱਸ ਸਟੈਂਡ 'ਚ ਬੁਲਾ ਲਿਆ?
ਹਾਂ
ਉੱਥੇ ਇੰਨੀਆਂ ਤਾਂ ਕੁੜੀਆਂ ਖੜੀਆਂ ਨੇਗੀਆਂ, ਬੱਸ ਸਟੈਂਡ 'ਚ ਖੜੇ ਹੁੰਦੇ ਨੇ ਆਉਣ ਜਾਣ ਨੂੰ।
ਹਾਂ ਹਾਂ,
ਉੱਥੇ ਤੂੰ ਉਹਨੂੰ ਕਹਿ ਦੇ ਵੀ ਮੈਂ ਇੱਥੇ ਖੜਾਂਗਾ। ਉੱਥੇ ਕਹਿ ਮੈਂ ਆ ਖੜਾਂਗਾ, ਇੱਥੇ ਦੇਖ ਕੇ ਕਿਹਾ ਮੈਨੂੰ ਦੇਖ ਲੈ ਕੇ ਪੈਸੇ ਗੂਗਲ ਪੇ ਕਰ ਦੇ।
ਗੱਲ ਤੇਰੀ ਇਹ ਵੀ ਸਕੀਮ ਠੀਕ ਆ ਹਨਾ।
ਉਹਨੂੰ ਐਂ ਕਹਿ ਕੇ ਪੈਸੇ ਲੈ ਲਾ ਉਦੋਂ।
ਚੱਲ ਹੁਣ ਇਹੀ ਸਕੀਮ ਲਾਊਂ, ਪਰ ਬਾਈ ਬਣ ਕੇ ਗਾਹਾਂ ਨਾ ਗੱਲ ਕਰਦੀ।
ਨਾ ਨਾ, ਗੱਲ ਕਿਸੇ ਲਵੇ ਨਹੀਂ ਜਾਂਦੀ।
ਹਾਂ।
ਉਣਹੱਤਰ ਸੌ ਨੱਬੇ ਪੰਜ ਨੌ ਨੌ ਜ਼ੀਰੋ ਉਣਹੱਤਰ ਸੌ ਨੱਬੇ ਬਿੱਲ।
ਉਹ ਕੌਣ nippi, ਕਿੱਧਰ ਜਾਨਾ?
ਉਹ ਪਾਲੀ ਤੂੰ ਮਿਲ ਗਿਆ ਯਾਰ, ਉਹ ਮੈਂ ਤਾਂ ਬਿੱਲ ਭਰਨ ਜਾਂਦਾ ਸੀਗਾ।
ਅੱਛਾ, ਇੰਨਾ ਤਿਆਰ ਬਿਆਰ ਹੋ ਕੇ ਕਿਵੇਂ ਗਰਮੀ 'ਚ ਬੂਟ ਕਸੇ ਨੇ, ਐਨਕ ਲਾ ਰੱਖੀ ਨਾਲੇ। ਮੈਨੂੰ ਹੋਰ ਕੰਮ ਕੀ, ਵਿਆਹ 'ਚ ਜਾਨਾ?
ਮੈਂ ਹੋਰ ਕੰਮ ਵੀ ਜਾਣਾ ਇੱਕ। ਨਾ ਵਿਆਹ 'ਚ ਨਹੀਂ, ਮੈਂ ਹੋਰ ਕੰਮ ਅਰਜੈਂਟ ਕੰਮ ਆ ਇੱਕ ਥੋੜ੍ਹਾ ਜਿਹਾ, ਦੱਸਣ ਵਾਲਾ ਨਹੀਂ ਹੈਗਾ ਯਾਰ ਐਂ ਹਰ ਇੱਕ ਨੂੰ।
ਹੂੰ, ਕਿਹੜਾ ਓਰੀਐਂਟ ਕੰਮ ਆ? ਅੱਛਾ,
ਤੂੰ ਇੱਕ ਕੰਮ ਕਰ, ਤੇਰੇ ਪੈਨ ਹੈਗਾ?
ਫਿਰ ਹਾਂ ਹੈਗਾ ਹੈਗਾ।
ਲੈ ਫਿਰ ਤਾਂ ਬਣ ਗਈ ਗੱਲ।
ਕੀ ਹੋ ਗਿਆ?
ਇਹਦੇ ਤੇ ਐਂ ਲਿਖ ਦੇ ਵੀ ਨਿੱਲ ਭਰਿਆ ਗਿਆ ਅੱਜ ਦੀ ਤਰੀਕ ਪਾ ਕੇ।
ਕਿਉਂ ਐਂ ਕਿਉਂ ਲਿਖਣਾ?
ਓਏ ਮੈਨੂੰ ਇਹ ਥੋੜ੍ਹੇ ਜਿਹੇ ਪੈਸੇ ਚਾਹੀਦੇ ਤੇ ਨਾ, ਮੈਂ ਬਿੱਲ ਭਰਨ ਆਇਆ ਸੀਗਾ, ਮੈਂ ਘਰੇ ਕਹਿ ਦੂੰ ਵੀ ਬਿੱਲ ਭਰਿਆ ਆਇਆ ਮੈਂ।
ਹੂੰ, ਅੱਛਾ ਅੱਛਾ,
ਹਾਂ ਆ ਮੈਨੂੰ ਪੈਸੇ ਚਾਹੀਦੇ ਨੇ ਥੋੜ੍ਹੇ ਜਿਹੇ।
ਲਿਖਤਾ ਜਾਂਦਾ ਮੇਰੇ ਨਾਲ ਗਾਲਾਂ ਪਵਾ ਦੀ ਕਿਤੇ ਘਰੇ ਕਹਦੇ।
ਤੇਰੇ ਕਿਉਂ ਗਾਲਾਂ ਪਾਉ ਮੈਂ? ਇਹ ਅਗਲੇ 'ਚ ਤਾਂ ਨਹੀਂ ਬਿੱਲ ਲੱਗ ਕੇ ਆਉਂਦਾ ਕਿਤੇ, ਪਤਾ ਲੱਗ ਜੇ ਲਿਖ ਦੇ ਨਾ।
ਅਗਲੇ ਚ ਕਾਹਨੂੰ ਲੱਗ ਕੇ ਆਉਂਦਾ?
ਹੂੰ
ਨਾ ਨਾ, ਅਗਲੇ ਚ ਨਹੀਂ ਆਉਂਦਾ। ਲਿਖਾਂ
ਇਹਦੇ ਇਹ ਹਾਂ ਇਹਦੇ ਤੇ ਲਿਖ ਦੇ ਨਿੱਲ ਭਰਿਆ ਗਿਆ,
ਨੱਲ ਭਰਿਆ ਗਿਆ। ਤਰੀਕ ਕਿੰਨੀ ਆ?
ਤਰੀਕ ਤਰੀਕ ਪਾ ਦੇ ਅੱਜ ਵੀਹ ਤਰੀਕ, ਚੌਥਾ ਮਹੀਨਾ, ਹਾਂ ਟਵੰਟੀ
ਵੀਹ ਤਰੀਕ, ਚੌਥਾ ਮਹੀਨਾ। ਆਹੋ, ਇੰਨੀ ਅੰਗਰੇਜ਼ੀ ਨਹੀਂ ਆਉਂਦੀ ਮੈਨੂੰ।
twenty five twenty twenty five.
Twenty twenty five ਦਾ ਲੱਗਦਾ ਆ। ਦੇ ਦੇ ਮੈਨੂੰ, ਦੇ ਦੇ ਪੈਸੇ
ਕਿਉਂ ਤੈਨੂੰ ਕਿਉਂ ਦਵਾਂ ਓਏ?
ਦੇ ਦੇ, ਫਿਰ ਕੀ ਹੋ ਜੂ?
ਮੈਨੂੰ ਤਾਂ ਆਪ ਚਾਹੀਦੇ ਨੇਗੇ, ਤੂੰ ਪਹਿਲੀ ਨੀਤ ਛੱਟ ਲਿਆ ਕਰ।
ਚਾਹੀਦੇ ਨੂੰ ਦੱਸ ਤੈਨੂੰ ਦੇ ਕੇ ਤਾਂ ਮੈਨੂੰ ਹੀ ਜਾਏਗਾ। ਕੋਈ ਨਾ, ਭੱਜ ਲੈ ਜਿੱਥੇ ਭੱਜਦਾ, ਆਉਣਗੇ ਤਾਂ ਯਾਰਾਂ ਦੇ ਅਕਾਊਂਟ 'ਚ।
ਆ ਆ ਗਿਆ ਓਏ ਅੱਡਾ ਤਾਂ ਆਹ ਅੱਡੇ ਤੇ ਕਹਿੰਦੀ ਸੀ। ਯਾਰ ਦੋ ਤਿੰਨ ਖੜੀਆਂ ਨੇ ਉਰੇ, ਫੋਨ ਕਰ ਲੈਣਾ ਹਨਾ ਉੱਥੇ ਖੜ ਕੇ, ਕੀ ਪਤਾ ਕਿਹੜੀ ਹੋਊਗੀ ਇਹਨਾਂ ਚੋਂ। ਇੱਕੋ ਬੈਠੀ ਆ, ਉਹ ਲੱਗਦੀ ਆ ਮੈਨੂੰ ਕਾਲੇ ਜਿਹੇ ਸੂਟ ਵਾਲੀ।
Hello.
Hello.
ਉਹ ਕੀ, ਮੈਂ ਆ ਗਿਆ ਸੀ ਅੱਡੇ 'ਚ, ਮੋਟਰਸਾਈਕਲ ਤੇ ਆਇਆ ਮੈਂ ਮੋਟਰਸਾਈਕਲ। ਕਿੱਥੇ ਖੜੀ ਆ ਤੂੰ?
ਆ ਗਏ ਤੇ ਜੀ, ਮੈਂ ਵੀ ਇੱਥੇ ਆ ਗਈ।
ਹਾਂ, ਕਿੱਥੇ ਕੁ ਖੜੀ ਆ ਤੂੰ?
ਸਤਿ ਸ਼੍ਰੀ ਅਕਾਲ ਜੀ।
ਅੱਡੇ 'ਚ ਖੜੀ ਹਾਂ ਜੀ।
ਆਹ ਸਾਹਮਣੇ ਕਾਲਾ ਸੂਟ ਪਾਇਆ ਹੋਇਆ ਤੇਰੇ।
ਹਾਂਜੀ ਹਾਂਜੀ ਵਧੀਆ।
ਹਾਂ ਜੀ, ਕਾਲਾ ਸੂਟ ਹੀ ਪਾਇਆ ਹੋਇਆ ਜੀ।
ਹੈਂ, ਚੱਲ ਠੀਕ ਆ, ਆ ਗਿਆ ਮੈਂ।
ਹਾਂਜੀ, ਘਰ ਵੀ ਠੀਕ ਆ ਸਾਰੇ।
ਇੱਕ ਮਿੰਟ,
ਹੋਰ?
ਸਾਈਡ ਤੇ ਆਇਓ ਮਾੜਾ ਜਿਹਾ, ਸਾਈਡ ਤੇ ਆਇਓ।
ਆ ਜਾਓ ਜੀ, ਆ ਜਾਓ, ਇੱਧਰ ਨੂੰ ਆ ਜਾਓ।
ਹਾਂ, ਮੈਂ ਰੁਕ ਕੇ ਕਰਦੀ ਹਾਂ ਤੁਹਾਨੂੰ ਫੋਨ।
ਹੁਣ ਦੇਖ ਤਾਂ ਲਿਆ ਜੀ, ਹੁਣ ਪਹਿਲਾਂ ਪੈਸੇ ਤਾਂ ਪਾ ਦਿਓ। ਹੁਣ ਤੁਸੀਂ ਪੈਸੇ ਤਾਂ ਪਾ ਦਿਓ ਜੀ।
ਲੋਕ ਸ਼ੱਕ ਕਰਨ ਮੇਰੇ ਤੇ।
Hello hello.
ਓਹੋ, ਮੇਰੇ ਸਾਲੇ ਨੇ ਕੱਟੇ ਦਿੱਤਾ, ਇੰਨਾ ਛਿੱਤਰ ਖਾ ਲਏ ਉੱਥੇ ਕਿਸੇ ਤੋਂ।
ਹੋਰ ਕਿਵੇਂ ਹੋ?
ਤੂੰ ਕੌਣ ਆ?
ਹੁਣ ਤਾਂ ਫੋਨ ਤੇ ਗੱਲ ਕਰੀ ਆ ਤੇਰੇ ਨਾਲ ਮੈਂ।
ਮੈਂ ਤੇਰੇ ਨਾਲ ਕਦੋਂ ਗੱਲ ਕਰੀ ਆ?
ਆ ਦੇ ਆ ਦੇ, ਹੁਣ ਤਾਂ ਤੈਨੂੰ ਬੁਲਾਇਆ, ਮੈਨੂੰ ਉਰੇ ਟਾਈਮ ਦਿੱਤਾ।
ਮੈਨੂੰ ਤਾਂ ਹੋਰ ਪਾਸਿਓਂ ਫੋਨ ਆਇਆ।
ਫੋਨ ਤੇ ਤਾਂ ਮੈਂ ਹੁਣ ਗੱਲ ਕਰੀ ਆ।
ਮੈਂ ਤੇਰੇ ਨਾਲ ਥੋੜੀ ਕੀਤੀ ਆ।
ਉਹ ਮੈਂ ਪੰਜ ਹਜ਼ਾਰ ਰੁਪਏ ਲੈ ਕੇ ਆਇਆ, ਤੈਨੂੰ ਕਿਹਾ ਤੂੰ।
ਸ਼ਰਮ ਆਂਦੀ ਆ ਤੈਨੂੰ?
ਸ਼ਰਮ ਵਾਲੀ ਕੀ ਗੱਲ ਆ, ਮੈਂ ਰੋਜ਼ ਤਾਂ ਫੋਨ ਤੇ ਗੱਲ ਕਰਦਾ ਤੇਰੇ ਨਾਲ।
ਮੈਂ ਦੇਖਿਆ ਤੈਨੂੰ ਕਦੇ? ਮੈਂ ਤਾਂ ਗੱਲ ਹੋਰ ਕਿਸੇ ਨਾਲ ਕਰ ਰਹੀ ਹਾਂ ਉੱਥੇ ਖੜੀ।
ਹੁਣ ਤਾਂ ਤੈਨੂੰ ਮੈਂ ਫੋਨ ਕਰਿਆ ਤੇ
ਖਾਮ ਖਾਈ ਗਲੇ ਪਈ ਜਾਂਦਾ ਤੂੰ।
ਪੰਜ ਆਪੇ ਤਾਂ ਕਹਿੰਦੀ ਪੰਜ ਹਜ਼ਾਰ ਰੁਪਇਆ ਲਿਆ ਕੇ ਆ ਜੀ।
ਸ਼ਰਮ ਹੀ ਲਾ ਰੱਖੀ ਐ। ਮੈਂ ਕਿਹਾ ਤੈਨੂੰ ਪੰਜ ਹਜ਼ਾਰ?
ਅੱਜ ਹੁਣ ਤਾਂ
ਮੈਂ ਤਾਂ ਦੇਖਿਆ ਹੀ ਪਹਿਲੀ ਵਾਰ ਹੈ ਤੈਨੂੰ। ਆਉਂਦਾ ਮੇਰਾ ਭਾਈ ਦੱਸਦਾ ਤੈਨੂੰ।
ਤਾਂ ਨਹੀਂ ਕਹਿੰਦਾ।
ਜ਼ਿਆਦਾ ਹੀ ਹਵਾ ਖਰਾਬ ਹੋਈ ਪਈ ਆ, ਸ਼ਰਮ ਹੀ ਲਾ ਰੱਖੀ ਆ। ਖੜ, ਹੁਣ ਕਦੋਂ ਜਾ ਰਿਹਾ?
ਪਹਿਲਾਂ
ਰੁਕ ਜਾ।
ਪਹਿਲਾਂ ਫਿਰ ਫੋਨ ਕਿਉਂ ਕਰਦੀ ਹੁੰਦੀ ਆ?
ਫੋਨ ਕਰਦੀ ਆ।
ਉਹਨੂੰ ਬੁਲਾ ਲਿਆ ਪਹਿਲਾਂ, ਹੁਣ ਅੱਗੇ ਤੋਂ ਬੁਲਾਈ ਤੂੰ ਮੈਨੂੰ।
ਸ਼ਰਮ ਹੀ ਲਾ ਰੱਖੀ ਆ।
ਬੇ ਕੀ ਹੋ ਰਿਹਾ ਤੈਨੂੰ ਮੁੰਡਿਆ?
ਬੀਬੀ ਦਿਲ ਘਟ ਰਿਹਾ।
ਤੇ ਦਵਾਈ ਦਵੂਈ ਲਿਆ ਭਾਈ, ਜਾ ਭੱਗ ਜਾ ਭੱਜ। ਉਹ ਆ ਗਿਆ ਬਿੱਲ ਭਰ ਕੇ।
ਉਹ ਤਾਂ ਕੋਬੇ ਲੱਭਦਾ ਕਿੱਥੇ ਭਰਿਆ ਆ?
ਭਰਿਆ ਜਾ। ਹਾਂ,
ਮੈਂ ਤਾਂ ਉਹ ਕੁੜੀ ਦੀ ਗੱਲ ਪੈ ਗਈ, ਨੇਪਾਲ ਤੋਂ ਆਈ ਹੋਈ ਸੀਗੀ, ਉਹਨੇ ਗਾਲਾਂ ਕੱਢੇ, ਉਹ ਰਸਤੇ ਚ ਊਈਂ ਘੇਰ ਲਿਆ ਤੀ ਮੈਨੂੰ, ਲੇਟ ਕਰਾਤਾ ਉਹਨੇ।
ਕਿਹੜੀ ਕੁੜੀ?
ਭੇਜ
ਤੂੰ ਤਾਂ ਕੋਈ ਨਾ ਕੋਈ ਪੰਗਾ ਪਾਈ ਰੱਖੀ।
ਉਹ ਦਫ਼ਤਰ ਬੰਦ ਕਰਕੇ ਬਾਗੇ ਬੀਬੀ ਉਦੋਂ ਜਦੋਂ ਮੈਂ ਗਿਆ।
ਭੇਜਿਆ ਤੂੰ ਬਿੱਲ ਭਰਨ ਤੇ ਫਿਰਦਾ ਨੇਪਾਲ ਬੰਗਾਲ ਚ।
ਓਏ ਉਰੀ ਤੀ ਯਾਰ, ਅੱਡੇ 'ਚ ਸੀਗਾ ਉੱਥੇ। ਐਨ ਲੇਟ ਹੋ ਗਿਆ, ਇਹਨੂੰ ਗਰਮੀ ਆ ਗਈ ਮੈਨੂੰ ਤਾਂ।
ਤੂੰ ਤਾਂ ਕੋਈ ਨਾ ਕੋਈ ਸਿੰਗੜੀ ਸੀੜੀਓ ਰੱਖਦਾ।
ਤੈਨੂੰ ਕੁੜੀ ਇਕੱਲੇ ਨੂੰ ਮਿਲਦੇ, ਹੋਰ ਕਿਸੇ ਨੂੰ ਮਿਲਦੇ ਨੀ ਕੁੜੀਆਂ?
ਤੂੰ ਵੀ ਮੈਨੂੰ ਲੱਗ ਜਾਂਦੀ ਉਹੀ ਕਹਿਣਾ
ਹੋਰ ਤੇਰੇ ਬਾਪ ਨੂੰ ਕਹਾਂ, ਕਿਹਨੂੰ ਕਹਾਂ, ਦੱਸੀ ਤੂੰ ਮੈਨੂੰ।
ਊਈਂ
ਤੂੰ ਬਾਹਲੀ ਬਹਿਸ ਨਾ ਕਰ ਮੇਰੇ ਨਾਲ, ਬਾਣੀ ਪਿਆ ਡੰਗਰਾਂ ਜਾ ਭੱਜ।
ਕਿ ਮੈਂ ਕਹਾਂ ਪਿਆ ਮੈਂ ਆਹ ਪਾਰ ਕੇ ਇਹਨੂੰ ਕਦੇ ਪਿਆ ਦੂਗਾ।
ਬੁਖਾਰ ਚੜਿਆ ਪਿਆ ਇਹਨੂੰ।
ਉਹ ਤੇਜ਼ ਨੂੰ ਬੁਖਾਰ ਚੜ ਜਾਂਦਾ ਓਏ।
ਹਾਂ, ਮੈਂ ਮੈਨੂੰ ਨਾਲ ਤਾਂ ਉੱਧਰ ਡਰ ਲੱਗਦਾ, ਮੈਂ ਨੀ ਉੱਧਰ ਜਾਂਦਾ। ਨਾਲ ਆਹ ਦੇਖੀ ਲੱਤ 'ਚ ਨਾ ਅੰਦਰਲੀ ਸਾਈਡ ਸਾਲੇ ਹੋ ਰਹੇ, ਦੁਖਦੀ ਆ, ਮੈਂ ਨੀ ਜਾਂਦਾ। ਲੱਤ ਦੁਖਦੀ ਆ ਮੇਰੇ ਤਾਂ।
ਕੀ ਹੋ ਗਿਆ ਇਹਨੂੰ?
ਦਿਖਾ ਦੇ, ਦਿਖਾ ਦੇ।
ਹਾਏ, ਹੱਥ ਨਾ ਲਾ, ਬਹੁਤ ਦੁਖਦੀ ਆ ਲੱਤ। ਲੱਤ ਨੂੰ ਹੱਥ ਨਾ ਲਾ।
ਤੂੰ ਕੋਈ ਬਾਬਾ ਦੇਖ ਲੈ, ਉਹਨੂੰ ਦਿਖਾਇਆ ਮੈਂ ਆਪਾਂ
ਉਹ ਬੁਖ- ਬੁਖਾਰ ਤੈਨੇ ਨਿਊਜ਼ ਪੇਪਰ ਬਣਾ ਰੱਖਿਆ, ਰੋਜ਼ ਆ ਜਾਂਦੀ ਆ।
ਤਾਗਾ ਤੂਗਾ ਪਾ ਦੇਣਾ ਕੋਈ ਇਹਦੇ।
ਜਾਇਆ ਮਾੜਾ ਜਿਹਾ ਕਿਸੇ ਲਵੇ।
ਇਹਦਾ ਚੰਗਾ ਹੀ ਧਾਗਾ ਪਾਉਣਾ ਪਊਗਾ, ਇਹ ਤਾਂ ਮੈਂ ਹੀ ਕਰੂੰ ਥੌਲਾ ਕਦੇ ਬੀਬੀ।
ਆ ਤਾਂ ਚੱਜ ਬਥੇਰੇ ਨੇ, ਤੂੰ ਪਾਣੀ ਪੈ ਚੁੱਪ ਕਰਕੇ, ਹਰਾ ਵੀ ਲਿਆਉਣਾ ਏ ਜੇ।
ਓਏ ਉਹ ਦੂਆ ਥੌਲਾ ਕਹਿਣਾ ਮੈਂ ਸਿੱਖਿਆ ਹੋਇਆ ਵੀ ਠੀਕ ਹੋ ਜਾਊਗਾ।
ਸਿੱਖਿਆ ਹੋਇਆ ਥੋੜਾ ਤੂੰ ਕੋਈ ਹੋਰ ਹਰਾ ਲਿਆਉਣਾ ਜਾ ਕੇ ਜੇ ਤੇ
ਮੈਂ ਇਕੱਲਾ ਕਰੂੰ ਇੰਨਾ ਕੰਮ?
ਖੱਲਾ ਖਾਂਦਾ ਨਹੀਂ।
ਬਈ ਭਈਆ ਰੱਖ ਲਓ ਇੱਕ ਨਾਲ।
ਚੱਲ ਲਿਆ ਭਈਆ, ਦੇਖ ਲਾਂਗੇ।
ਹੋਰ ਹੁਣ ਇਹਦੇ ਦਸ ਹਜ਼ਾਰ ਚ ਮਿਲ ਜਾਂਦਾ ਬੰਦਾ, ਰੱਖ ਲਓ।
ਚੱਲ ਤੂੰ ਲਿਆ ਦੇ ਦੀ
ਮੈਥੋਂ ਨਹੀਂ ਇੰਨੇ ਕੰਮ ਹੁੰਦੇ ਗੇ, ਇਹ ਤਾਂ ਹੁਣ ਟਲ ਕੇ ਪੈ ਜਾਂਦਾ ਇੱਥੇ।
ਦਸ ਹਜ਼ਾਰ ਰੁਪਏ ਦਊ ਕੌਣ?
ਜਿਹੜੀ ਤੂੰ ਤਨ
ਤੂੰ ਦੇ ਦੇ ਆਪਦੇ ਕੋਲੋਂ, ਸਾਡੇ ਕੋਲ ਨਹੀਂ ਹੈਗਾ, ਰੱਖ ਲੈ।
ਕਿ ਮੈਂ ਆਪਣੇ ਹਿੱਸੇ ਦਾ ਕੰਮ ਕਰੂੰ, ਤੂੰ ਨਹੀਂ ਟਲਦਾ ਤਾਂ ਤੂੰ ਆ ਓਏ।
ਚੱਲਦਾ ਕਿੱਥੇ ਕੰਮ ਤਾਂ ਮੈਂ ਕਰਦਾ, ਅੱਜ ਮੈਨੂੰ ਬੁਖਾਰ ਚੜ੍ਹ ਲੱਤ ਤੇ ਛਾਲੇ ਹੋ ਗਏ ਤਾਂ ਨਹੀਂ ਉੱਠ ਰਿਹਾ।
ਚਲ ਐਂ ਕਰੋ ਫਿਰ, ਮੈਨੂੰ ਦੇ ਦਿਆ ਕਰੋ ਦਸ ਹਜ਼ਾਰ ਰੁਪਈਆ ਬਈ ਮਹੀਨੇ ਦਾ, ਫਿਰ ਮੈਂ ਆਪੇ ਕਰ ਲਿਆ ਕਰੂੰ।
ਕਿਰਾਏ ਤੇ ਲੈਂਦਾ ਹੋਇਆ ਜੰਮਿਆ ਜੰਮਿਆ ਤੀ ਕਿਰਾਏ ਤੇ ਨੀ ਲੈਂਦਾ।
ਫਿਰ ਮੈਂ ਇਕੱਲਾ ਕਿਉਂ ਕਰਾਂ? ਬੀਬੀ ਇਹਨੂੰ ਤਾਂ ਤੂੰ ਕਹਿੰਦੀ ਐ ਤੀਏ ਦਿਨ ਪੈ ਜਾਂਦਾ ਬੁਖਾਰ ਚੜ੍ਹ ਕੇ, ਇਹਨੂੰ ਰੋਜ਼ ਰੋਜ਼ ਹੀ ਬੁਖਾਰ ਚੜ੍ਹ ਜਾਂਦਾ ਇਹਨੂੰ ਹੁਣ।
ਦੇ ਬਿਮਾਰ ਇਹ ਬਿਮਾਰ ਤੈਨੂੰ ਚੱਕ ਕੇ ਥਾਲਦਾ ਤੇ ਆਪ ਤਾਂ ਚੜਾਉਂਦਾ ਸੀ, ਤੂੰ ਨਾ ਚੜਾ ਲੈ, ਤੂੰ ਚੜਾ ਲਾ, ਤੂੰ ਪੈ ਜਾ।
ਮੈਨੂੰ ਹਿਸਾਬ ਨਹੀਂ ਹਜੇ ਐਂ ਬਹਾਨੇ ਲਾਉਣ ਦਾ।
ਲੈ ਲੈ ਤੂੰ
ਮੇਰੇ ਸਿਰਹਾਣੇ ਬੈਠ ਕੇ ਨਾ ਬੋਲੋ, ਮੇਰਾ ਸਿਰ ਦੁਖਦਾ। ਲਾ ਕੇ ਕਾਟੋ ਕਲੇਸ਼ ਕਰਨ।
ਐਂ ਐਂ ਤਪਾਉਂਦੇ ਨੇ ਮੈਨੂੰ ਬਈ, ਬਾਹਰੇ ਵੀ ਘਰੇ ਵੀ ਸਾਰੇ ਹੀ ਲੜਦੇ ਨੇ ਕਿਤੇ ਮੇਰੇ ਕੋਲ ਤਾਂ।
ਤੂੰ ਤਾਂ ਹੀ ਤੜਪੇਗਾ ਕੰਮ ਨੂੰ ਤਾਂ ਵਿਹਲਾ ਹੀ ਐ।
ਇਹਦਾ ਨੰਗਾਰ ਦੇ ਕਿਸੇ ਪਾਸੇ ਕਰਦੇ ਦੇਖ ਕੇ ਕੁਛ।
ਕਿੱਥੋਂ ਲਿਆਵਾਂ, ਕਿਹਦੀ ਚੱਕ ਲਿਆਵਾਂ?
ਹੋਰ ਫਿਰ।
ਚੱਜ ਦੇ ਹੋਮੋ ਬਣ ਜੇ, ਬੌਲੇ ਨੂੰ ਕਿਹੜਾ ਕਰੂਗਾ।
ਕੀ ਕਹਿ ਰਹੇ ਹੋ ਪੱਲੀ?
ਕੁਛ ਨਹੀਂ, ਇਹ ਤਾਂ ਨੇਰੀ ਨੇ ਸ਼ੈੱਡ ਜਾ ਮਾਰਿਆ ਯਾਰ ਭਗਾ ਕੇ, ਨੁਕਸਾਨ ਵੀ ਬਹੁਤ ਹੋ ਗਿਆ।
ਬਾਹਲੀ ਚੱਲੀ ਆ ਨਾ ਨੇਰੀ ਪਰਸੋਂ ਦਾ ਯਾਰ।
ਹੋਰ ਆ ਡਾ ਫਾਰਮ ਤੋੜ, ਖੰਭੇ ਤੋੜ, ਬੁਰਾ ਹਾਲ ਆ।
ਤੁਹਾਡੇ ਵੀ ਨਹੀਂ ਲਾਈਟ ਆਈ ਹੈਗੀ ਦੋ ਦਿਨਾਂ ਦੀ।
ਹੋਰ ਚਾਰ ਦਿਨ ਹੋ ਗਏ ਲਾਈਟ ਹੀ ਨਹੀਂ ਆ ਰਹੀ, ਦੋ ਤਿੰਨ ਦਿਨ ਹੋ ਗਏ। ਤੂੰ ਜਿਹੜੇ ਕੰਮ ਗਿਆ ਤੀ ਆ ਗਿਆ?
ਹੁਣ ਤਾਂ ਟੈ ਮੈਂ ਤਾਂ ਯਾਰ ਆ ਗਿਆ, ਮੇਰੇ ਨਾਲ ਤਾਂ ਧੋਖਾ ਹੋ ਗਿਆ ਯਾਰ।
ਹੂੰ। ਕੀ ਹੋ ਗਿਆ ਓਏ?
ਮੈਂ ਤਾਂ ਕਿਸੇ ਕੁੜੀ ਨੂੰ ਮਿਲਣ ਗਿਆ ਸੀਗਾ, ਉਹਨੇ ਯਾਰ ਮੇਰੇ ਨਾਲ ਧੋਖਾ ਕਰਤਾ ਬਈ।
ਅੱਛਾ। ਧੋਖਾ ਤਾਂ ਕਾਹਨੂੰ ਕਰਿਆ ਹੋਊ, ਹੋਊ ਕੋਈ ਮਜਬੂਰੀ ਅਗਲੀ ਦੀ।
ਨਹੀਂ, ਪਹਿਲਾਂ ਤਾਂ ਯਾਰ ਮੈਨੂੰ ਬੁਲਾ ਲਿਆ ਉਹਨੇ, ਹੈਂ, ਬੁਲਾ ਕੇ ਨਾਲੇ ਬੁਲਾ ਲਿਆ, ਨਾਲੇ ਮੈਨੂੰ ਗਾਲਾਂ ਕੱਢੀਆਂ ਵੀ ਜਾਂ ਤਾਂ ਬੁਲਾਏ ਨਾ ਬਈ ਕਿ ਨਹੀਂ।
ਹੂੰ। ਅੱਛਾ। ਲੈ। ਹਾਂ ਇਹ ਤਾਂ ਹੈ। ਤੈਨੂੰ ਕੋਈ ਗਲਤ ਗੱਲ ਕਹੀ ਹੋਊ ਉਹਨੂੰ?
ਗਲਤ ਗੱਲ ਨਹੀਂ ਯਾਰ, ਮੈਂ ਤਾਂ ਐਂ ਕਿਹਾ ਸੀਗਾ ਵੀ ਮੂੰਹ ਦਿਖਾ ਦੇ ਬਈ ਕੋਲੇ ਆ ਕੇ, ਅੱਡੇ 'ਚ ਬੁਲਾਇਆ ਤੀ ਮੈਨੂੰ।
ਹਾਂ। ਅੱਛਾ। ਫਿਰ ਤੂੰ ਨਾ ਦੇ ਦੇ ਦੇਖਦਾ ਜਦ ਕਹਿੰਦੀ ਤੀ ਅਗਲੀ।
ਫਿਰ ਮੈਂ ਪੰਜ ਹਜ਼ਾਰ ਰੁਪਈਆ ਵੀ ਤਾਂ ਦੇਣ ਗਿਆ ਸੀਗਾ,
ਫਿਰ ਦੇ ਦਿੰਦਾ ਜੇ ਅਗਲੀ ਨੂੰ ਲੋੜ ਹੋ ਸਕਦੀ ਤੀ।
ਫਿਰ ਦੇ ਦਿੰਦਾ, ਮੈਂ ਕੀ ਜਵਾਬ ਦਿੱਤਾ ਸੀਗਾ।
ਹੂੰ।
ਜਦੋਂ ਹੁਣ ਫਿਰ ਮੈਨੂੰ ਗਾਲਾਂ ਹੀ ਕੱਢ ਕੇ, ਮੈਂ ਤਾਂ ਗਾਲਾਂ ਕੱਢ ਕੇ ਘਰੇ ਭੇਜ ਦਿੱਤਾ ਬਈ। ਮੈਂ ਤਾਂ ਮੈਂ ਤਾਂ ਨਾਲੇ ਇੰਨਾ ਕਰਦਾ ਯਾਰ, ਦੇਖ ਲਾ ਤਾਂ ਵੀ ਇਹ ਐਂ ਕਰਦੀਆਂ ਨੇ ਬਈ ਸਾਰੀਆਂ, ਮਤਲਬੀ ਹੁੰਦੀਆਂ ਨੇ ਸਾਰੀਆਂ।
ਚੱਲ ਇਹ ਤਾਂ ਐਂ ਹੁੰਦੇ ਨੇ, ਚੱਲ ਕੁਛ ਨਹੀਂ ਹੁੰਦਾ, ਮਜਬੂਰੀ ਹੋਊ ਕਿਸੇ ਦੀ, ਮਜਬੂਰੀ ਵੀ ਉਹ ਸੌ ਮਜਬੂਰੀ ਹੁੰਦੀ ਆ।
ਮਜਬੂਰੀ ਮਜਬੂਰੀ ਕਾਹਨੂੰ, ਮਜਬੂਰੀ ਕਾਹਨੂੰ ਹੁੰਦੀ ਹੈ, ਇਹ ਤਾਂ ਆਦਤਾਂ ਹੀ ਹੁੰਦੀਆਂ ਨੇ ਇਹਨਾਂ ਦੀਆਂ ਬਈ।
ਆਦਤਾਂ ਦਾ ਕਾਹਨੂੰ।
ਚੱਲ ਬਈ ਰੱਬ ਦੇਖਦਾ ਗਾ, ਤਾਂ ਹੀ ਤਾਂ ਰੱਬ ਨੇ ਇੰਨਾ ਹਨੇਰ ਤੂਫਾਨ ਕਰਿਆ ਜੇ ਲੋਕ ਬੇਈਮਾਨ ਨੇਗੇ,
ਹਾਂ ਇਹ ਤਾਂ ਹੈ। ਹੋਰ।
ਤਾਂ ਹੀ ਦੇਖ ਲਾ ਕੀ ਕੁਛ ਕਰਤਾ ਜੇ ਇਮਾਨਦਾਰੀ ਖਤਮ ਹੋ ਗਈ।
ਹੂੰ। ਇਹ ਤਾਂ ਹੈ।
ਇੱਥੇ ਲੱਗਿਆ ਹੋਇਆ ਸੀ ਹੈਂ, ਉਹ ਤਾਂ ਖਾਸੀ ਕੰਧ ਵੀ ਟੁੱਟ ਗਈ ਓਏ,
ਹੋਰ ਆ, ਸਾਰੀ ਮਾਰੀ ਭੰਨ ਕੇ।
ਬਾਹਲਾ ਨੁਕਸਾਨ ਹੋ ਗਿਆ ਹਨਾ।
ਹੋਰ।
ਰੱਬ ਦੇ ਮੂਹਰੇ ਕੀ ਟਲਦਾ ਗਾ।
ਚਲੋ ਮੈਂ ਤਾਂ ਜਾਨਾ ਯਾਰ, ਮੈਂ ਤਾਂ ਦੁਖੀ ਹਾਂ ਅੱਜ।
ਚੱਲ ਕੋਈ ਨਾ।
ਕੀ ਕਰ ਰਹੇ ਹੋ ਓਏ?
ਟਰੈਕਟਰ ਸਾਫ਼ ਕਰ ਰਿਹਾ ਸੀ, ਹੱਥ ਨੇ ਕਣਕ ਵੱਢਣੀ ਆ, ਮਸ਼ੀਨ ਆਊਗੀ।
ਅੱਜ
ਹਾਂ, ਤੂੰ ਕਿਵੇਂ ਦੁਖੀ ਜਾ ਫਿਰਦਾ?
ਮੇਰੇ ਨਾਲ ਯਾਰ ਸਾਰੇ ਲੜੀ ਜਾਂਦੇ ਨੇਗੇ, ਘਰੇ ਵੀ ਮੈਨੂੰ ਉਹ ਕਰ ਦਿੰਦੇ ਨੇਗੇ।
ਕੀ ਹੋ ਗਿਆ?
ਸਾਡੇ ਵਾਲਾ ਬਹਾਨਾ ਲਾ ਕੇ ਪੈ ਜਾਂਦਾ, ਕੋਈ ਕੰਮ ਨਹੀਂ ਕਰਦਾ ਹੈਗਾ। ਮੈਨੂੰ ਕਹਿੰਦੇ ਨੇ ਕੰਮ ਕਰ, ਤੀਏ ਦਿਨ ਉਹਨੂੰ ਬੁਖਾਰ ਚੜ੍ਹ ਜਾਂਦਾ ਹੈਗਾ।
ਲੱਛਣ ਕਰਦਾ ਛਿੱਤਰਾਂ ਦੀ ਘਾਟ ਆ ਉਹਨੂੰ, ਹੋਰ ਕੋਈ ਘਾਟ ਨਹੀਂ।
ਹੋਰ ਮੈਂ ਤਾਂ ਯਾਰ ਮੈਂ ਬਾਹਰਲੇ ਦੇਸ਼ ਨਾ ਵਗ ਜਾਂ ਓਏ, ਲੱਗ ਜੂ ਵੀਜ਼ਾ ਮੇਰਾ?
ਲੱਗ ਜੂ, ਪੈਸੇ ਲੱਗਣਗੇ, ਪੈਸੇ ਤਾਂ ਤੈਨੂੰ ਦਿੰਦੇ ਨਹੀਂ।
ਮੈਂ ਖੁਸ਼ੀ ਨਾਲ ਕਰੀ ਤੀ ਗੱਲ, ਉਹ ਕਹਿੰਦਾ ਏਜੰਟ ਹੈਗਾ ਉਹ, ਪਰ ਖੁਸ਼ੀ ਕਿੱਧਰ ਜਾ ਰਿਹਾ, ਦਿਖਦਾ ਹੀ ਨਹੀਂ ਹੈਗਾ ਹੁਣ ਕਿਤੇ।
ਮੈਨੂੰ ਲੱਗਦਾ ਲੰਘ ਗਿਆ ਕਿਤੇ ਲੰਬਾ ਉਹ।
ਤੈਨੂੰ ਨੀ ਦੱਸ ਕੇ ਗਿਆ ਕਿੱਥੇ ਗਿਆ?
ਨਾ, ਮੈਨੂੰ ਨਹੀਂ ਦੱਸ ਕੇ ਗਿਆ ਕਿੱਥੇ ਗਿਆ ਕਿੱਥੇ ਨਹੀਂ।
ਮੈਨੂੰ ਵੀ ਨਹੀਂ ਮਿਲਿਆ ਹੁਣ ਕਦੇ।
ਨਾ ਤਾਂ ਰੈਲੀ ਰੂਲੀ ਜਿਹਨੇ ਲੰਘ ਗਿਆ ਕਿਤੇ।
ਕਿਹੜੀ ਰੈਲੀ ਚ ਓਏ?
ਸਤਾਈ ਤਰੀਕ ਨੂੰ ਹੋਣੀ ਸੀਗੀ, ਕਦੇ ਪਹਿਲਾਂ ਹੀ ਵਗ ਗਿਆ ਹੋਵੇ।
ਕਿਹੜੀ ਰੈਲੀ ਹੋਣੀ ਸੀਗੀ? ਭਗਵੰਤ ਮਾਨ ਦੀ?
ਭਗਵੰਤ ਮਾਨ ਦੀ ਨੀ, ਇਹਨਾਂ ਦੀ ਹੋਰ ਰੈਲੀ ਦੀ ਇੱਕ ਅੰਮ੍ਰਿਤਸਰ ਨਹੀਂ ਹੋਣੀ ਸੀਗੀ।
ਅੱਛਾ, ਉਹਨਾਂ ਦੀ, ਠੀਕ ਆ।
ਹਾਂ, ਉਹ 'ਚ ਨਾ ਵਗ ਗਿਆ ਹੋਵੇ।
ਉਹ ਵੀ ਵਗ ਜਾਂਦਾ ਹੁੰਦਾ ਐਵੇਂ?
ਕੀ ਪਤਾ ਵਗ ਗਿਆ ਹੋਊ ਪਹਿਲਾਂ ਵੀ, ਬਾਅਦ ਚੋਂ ਕੀ ਪਤਾ ਜਗ੍ਹਾ ਨਾ ਮਿਲੇ।
ਅੱਛਾ
ਬਹੁਤ ਨੇਗੇ।
ਯਾਰ, ਮੈਨੂੰ ਕੋਈ ਤਰੀਕਾ ਦੇ ਪੈਸੇ ਬਣਾਉਣ ਦਾ।
ਤਰੀਕਾ ਤੈਨੂੰ ਦੱਸ ਦਿੰਦਾ ਮੈਂ, ਪਰ ਅੱਗੇ ਨਾ ਕਿਸੇ ਲਵੇ ਗੱਲ ਕਰੀ।
ਤਰੀ ਅੱਗੇ ਨਹੀਂ ਮੈਂ ਕਿਸੇ ਨੂੰ ਦੱਸਦਾ, ਤਰੀਕਾ ਦੱਸ ਮੈਨੂੰ ਕੋਈ।
ਉਹ ਬੰਦਾ ਆਪਣੇ ਨਾਲ ਹੀ ਹੁੰਦਾ ਗਾ, ਉਹਦੀ ਗੱਲ ਆ ਗਈ, ਅੱਗੇ ਉਹਨੂੰ ਨਾ ਦੱਸਦੀ, ਉਹਨੇ ਅੱਗੇ ਤੋਂ ਕੋਈ ਗੱਲ ਨਹੀਂ ਦੱਸਣੀ ਮੈਨੂੰ।
ਕਿਹੜਾ ਏ?
ਪਾਲੀ ਦੀ ਗੱਲ ਦੱਸਾਂ ਤੈਨੂੰ ਅੱਜ ਮੈਂ।
ਕੀ ਗੱਲ ਆ ਗਈ?
ਮੈਂ ਅੱਜ ਉੱਥੇ ਪਾਰਕ 'ਚ ਬੈਠਾ ਸੀਗਾ ਆਪਣੇ ਵਾਲੇ 'ਚ, ਤੇ ਉੱਥੇ ਪਾਲੀ ਆ ਗਿਆ ਮੇਰੇ ਲਵੇ।
ਅੱਛਾ। ਹੂੰ।
ਮੈਨੂੰ ਕਹਿੰਦਾ ਵੀ ਕੋਈ ਬੰਦਾ ਕਹਿੰਦਾ ਕਹਿੰਦਾ ਮੈਂ ਉਹਨਾਂ ਨੂੰ ਕੁੜੀ ਬਣ ਕੇ ਗੱਲ ਕਰ ਦਾਂਗਾ, ਕੁੜੀਆਂ ਵਾਲੀ ਬਾਤ 'ਚ।
ਅੱਛਾ।
ਕਹਿੰਦਾ ਮੈਂ ਉਹ ਤੋਂ ਮੰਗਾਏ ਨੇ ਪੈਸੇ।
ਅੱਛਾ।
ਮੈਂ ਕਿਹਾ ਮੰਗਾ ਲਾ। ਕਹਿੰਦਾ ਵੀ ਕੀ ਕਰਾਂ? ਕਹਿੰਦਾ ਮੈਂ ਮੈਂ ਵੀ ਉੱਥੇ ਖੜ ਕੇ ਮੰਗਾ ਲਾ, ਵੀ ਐਂ ਕਰ ਲਾ।
ਐਂ ਪੈਸੇ ਲੈਂਦਾ ਹੈ?
ਹਾਂ, ਕੁੜੀਆਂ ਦੀ ਆਵਾਜ਼ ਕੱਢਦਾ ਉਹ।
ਅੱਛਾ।
ਉਹ ਐਂ ਕੱਢਦਾ ਗਾ ਪੈਸੇ।
ਇੰਨਾ ਹਰਾਮੀ ਆਇਆ ਉਹ।
ਹੋਰ ਮੈਂ ਤਾਂ ਆਪ ਅੱਜ ਉਹਦੇ ਮੂੰਹ ਵੀ ਨਹੀਂ ਦੇਖ ਰਿਹਾ ਸੀ।
ਤੂੰ ਖੜ ਫਿਰ, ਅੱਜ ਮੈਨੂੰ ਉਹਦੇ ਨਾਲ ਹੀ ਕਰਨ ਦੇ ਗੱਲ।